ਗੁਰੂ ਅਮਰਦਾਸ ਜੀ ਦਾ ਮੇਲਾ ਹੁੰਦਾ ਨਾ ਤੇ ਉਦੋਂ ਧਰਤੀ ਬਹਿ ਜਾਂਦੀ।
ਜੀ, ਅੱਛਾ।
ਅਚਾਨਕ ਬਹਿ ਜਾਂਦੀ ਹੁੰਦੀ। ਇਹਦੇ ਕਹਿਣ ਤੋਂ ਭਾਵ ਕਿ ਸਾਡੇ ਘਰ ਵੀ ਪਾਟਣੇ ਚਾਲੂ ਹੋ ਗਏ। ਘਰ ਦੇ ਘਰੇਲੂ ਕੰਮਾਂ 'ਚ ਮੇਰੇ ਕੋਲ ਗੁਰਦੁਆਰੇ ਨਹੀਂ ਜਾਇਆ ਜਾਂਦਾ। ਤੇ ਮੈਂ ਜਦੋਂ ਛੇਹਰਟੇ ਸਾਹਿਬ ਲਾਗੇ ਜਾਂਦੀ ਨਾ, ਤੇ ਮੈਂ ਕਹਿਣਾ ਵੀ ਕਰਮਾਂ ਵਾਲੇ ਘਰ ਆ, ਤੇ ਕਿਤੇ ਮਹਾਰਾਜ ਸਾਡਾ ਵੀ ਘਰ ਕਿਤੇ ਗੁਰਦੁਆਰੇ ਦੇ ਲਾਗੇ ਹੋਏ ਤੇ ਮੈਂ ਮੱਥਾ ਟੇਕ ਲੈਣਾ। ਪਰ ਗੁਰੂ ਆਪ ਚੱਲ ਕੇ ਆ ਗਏ।
ਜਦੋਂ ਭੱਲਾ ਪਰਿਵਾਰ ਇੱਥੋਂ ਜਾਣਾ ਸ਼ੁਰੂ ਕੀਤਾ, ਉਹਨਾਂ ਦੇ ਕੁਝ ਪਰਿਵਾਰ ਜਿਵੇਂ ਗੋਇੰਦਵਾਲ ਸਾਹਿਬ ਚਲੇ ਗਏ, ਉਹ ਇੱਕ ਇੱਕ ਕਰਕੇ ਜਦੋਂ ਪਰਿਵਾਰ ਵੱਧਦਾ ਗਿਆ, ਉਹ ਕੁਛ ਛੇਹਰਟਾ ਸਾਹਿਬ, ਕੁਛ ਆਪਣਾ ਹੋਰ ਕਲੋਨੀਆਂ ਦੇ ਵਿੱਚ, ਕੋਈ ਬੰਬਈ, ਕੁਛ ਗੁਜਰਾਤ ਵਿੱਚ ਲੋਕ ਚਲੇ ਗਏ। ਅਖੀਰਲਾ ਪਰਿਵਾਰ ਅੰਦਾਜ਼ਾ 1984 ਵਿੱਚ ਇੱਥੋਂ ਸ਼ਾਇਦ ਗਿਆ। ਉਹ ਜਦੋਂ ਇਹ ਸਾਰੇ ਘਰ ਇੱਥੋਂ ਚਲੇ ਗਏ, ਇਹ ਘਰ ਆ ਗਏ ਪਿੰਡ ਦੇ ਬੰਦਿਆਂ ਕੋਲ। ਉਹਨਾਂ ਨੇ ਪੁਰਾਣੇ ਘਰ ਢਾਹ ਕੇ ਉਹਦੇ ਉੱਤੇ ਨਵੇਂ ਘਰ ਬਣਾ ਲਏ। ਔਰ ਜਦੋਂ ਨਵੇਂ ਘਰ ਲੋਕਾਂ ਨੇ ਬਣਵਾਏ, ਉਹ ਸਾਰੇ ਇੱਥੇ ਗਵਾਹ ਨੇ, ਉਹ ਸਾਰੇ ਲੋਕ ਇੱਥੇ ਸੁੱਖ ਦੀ ਨੀਂਦ ਨਹੀਂ ਸੌਂ ਸਕੇ। ਸਾਨੂੰ ਇੱਥੇ ਜਿਹੜਾ ਇਤਿਹਾਸਕ ਉੱਥੇ ਕੰਮ ਕਰਨ ਵਾਲਾ ਸੀ ਪੁਰਾਤੱਤਵ ਵਿਭਾਗ ਵਿੱਚੋਂ, ਉਹਨਾਂ ਨੇ ਸਾਨੂੰ ਸਾਰੇ ਨਕਸ਼ੇ, ਗੁਰੂ ਰਾਮਦਾਸ ਜੀ ਜਿਹੜੀ ਇੱਥੇ ਖੂਹੀ ਨਿਕਲੀ ਆ, ਉਹਦਾ ਨਕਸ਼ਾ ਵੀ ਸਾਨੂੰ ਉਹਨੇ ਕੱਢ ਕੇ ਦਿੱਤਾ। ਉਹ ਥੱਲੇ ਖੂਹੀ ਦੱਸ ਪਈ, ਜਦੋਂ ਅਸੀਂ ਉਹ ਪਟਾਈ ਕੀਤੀ, ਥੱਲੇ ਖੂਹੀ ਨਿਕਲੀ ਵੀ।
ਅਸੀਂ ਅੰਮ੍ਰਿਤਸਰ ਦੇ ਬਾਸਰਕੇ ਗਿੱਲਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸ੍ਰੀ ਗੁਰੂ ਅਮਰਦਾਸ ਜੀ ਦਾ ਪੁਰਾਤਨ ਘਰ ਜਿਹੜਾ ਹੈ ਉਹ ਇੱਥੇ ਜੋ ਹੈ ਉਹ ਸੰਗਤਾਂ ਵੱਲੋਂ ਜਿਹੜਾ ਹੈ ਉਹ ਲੱਭਿਆ ਗਿਆ ਹੈ, ਜਿਸ ਨੂੰ ਲੈ ਕੇ ਹੁਣ ਸੰਗਤਾਂ ਵੱਲੋਂ ਵੱਡੇ ਜਿਹੜੇ ਨੇ ਉਹ ਫੈਸਲੇ ਜਿਹੜੇ ਨੇ ਉਹ ਲਿੱਤੇ ਜਾ ਰਹੇ ਨੇ ਤੇ ਭੱਲਾ ਪਰਿਵਾਰ ਵੱਲੋਂ ਇਹ ਸਾਰੀ ਜਗ੍ਹਾ ਜਿਹੜੀ ਹੈ ਉਹ ਸਿੱਖ ਸੰਗਤਾਂ ਦੇ ਨਾਮ ਤੇ ਡੋਨੇਟ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਇਸ ਦਾ ਜਿਹੜਾ ਹੈ ਸਾਰਾ ਸ਼੍ਰੇਅ ਜਿਹੜਾ ਹੈ ਉਹ ਬਾਬਾ ਅਮਰੀਕ ਸਿੰਘ ਹੁਣਾਂ ਨੂੰ ਜਾਂਦਾ ਹੈ, ਕਿਉਂਕਿ ਬਾਬਾ ਅਮਰੀਕ ਸਿੰਘ ਹੁਣੇ ਲਗਾਤਾਰ ਹੀ ਜੋ ਜਨਮ ਸਥਾਨ ਸੀਗਾ ਉਹ ਲੱਭਣ ਦੀ ਕੋਸ਼ਿਸ਼ ਕਰ ਰਹੇ ਸਨ ਅਤੇ ਇਸ ਜਗ੍ਹਾ ਤੇ ਪਹੁੰਚ ਕੇ ਉਹਨਾਂ ਨੂੰ ਜਦੋਂ ਪੁਰਾਤਨ ਖੂਹ ਨਜ਼ਰ ਆਇਆ ਤਾਂ ਉਸ ਤੋਂ ਬਾਅਦ ਇਹ ਜਾਣਕਾਰੀ ਮਿਲੀ ਕਿ ਇਹ ਉਹੀ ਜਗ੍ਹਾ ਹੈ ਜਿੱਥੇ ਸ੍ਰੀ ਗੁਰੂ ਅਮਰਦਾਸ ਜੀ ਪਹੁੰਚੇ ਸਨ ਅਤੇ ਇੱਥੇ ਪਹੁੰਚਣ ਤੋਂ ਬਾਅਦ ਉਹਨਾਂ ਨੇ ਕੁਝ ਸਮਾਂ ਜਿਹੜਾ ਸੀ ਇੱਥੇ ਬਤੀਤ ਕੀਤਾ ਸੀ। ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦਿੰਦੇ ਹਾਂ, ਅਸੀਂ ਉਸੇ ਜਗ੍ਹਾ ਦੇ ਉੱਤੇ ਮੌਜੂਦ ਹਾਂ। ਤੁਸੀਂ ਵੀ ਉਸ ਪਵਿੱਤਰ ਜਿਹੜਾ ਹੈ ਖੂਹ, ਉਸ ਦੇ ਦਰਸ਼ਨ ਜ਼ਰੂਰ ਕਰਿਓ, ਕਿਉਂਕਿ ਬਹੁਤ ਵਡਭਾਗਾ ਹੀ ਇਨਸਾਨ ਹੈ ਜਿਹੜਾ ਇਸ ਤਰ੍ਹਾਂ ਦੇ ਸਾਡੇ ਗੁਰੂ ਸਾਹਿਬ ਵੱਲੋਂ ਜਿਹੜੇ ਖੂਹ ਸਨ ਜਾਂ ਉਹਨਾਂ ਦੀਆਂ ਪੁਰਾਣੀਆਂ ਇਮਾਰਤਾਂ ਸਨ, ਉਹਦੇ ਦਰਸ਼ਨ ਜਿਹੜੇ ਨੇ ਉਹ ਕੀਤੇ ਜਾਂਦੇ ਰਹੇ ਨੇ। ਲੇਕਿਨ ਲਗਾਤਾਰ ਹੀ ਇਸ ਖੂਹ ਨੂੰ ਲੈ ਕੇ ਬਹੁਤ ਸਾਰੀ ਕਸ਼ਮਕਸ਼ ਬਣੀ ਹੋਈ ਸੀ। ਉਸ ਤੋਂ ਬਾਅਦ ਬਾਬਾ ਅਮਰੀਕ ਸਿੰਘ ਵੱਲੋਂ ਇੱਥੇ ਪਹੁੰਚ ਕੇ ਅਤੇ ਕਈ ਵਿਗਿਆਨਿਕਾਂ ਨੂੰ ਨਾਲ ਲੈ ਕੇ ਔਰ ਖਾਸ ਤੌਰ ਤੇ ਪਾਕਿਸਤਾਨ ਜਦੋਂ ਸੇਵਾ ਕਰ ਰਹੇ ਸਨ, ਉਸ ਵੇਲੇ ਇੱਥੇ ਉਸ ਤੋਂ ਨਕਸ਼ਾ ਜਿਹੜਾ ਸੀਗਾ ਉਹ ਮੰਗਵਾਇਆ ਗਿਆ ਸੀ ਤੇ ਨਕਸ਼ਾ ਮੰਗਵਾਉਣ ਤੋਂ ਬਾਅਦ ਜਿਹੜਾ ਸੀਗਾ ਇੱਥੇ ਜਿਹੜਾ ਸੀਗਾ ਪੁਟਾਈ ਜਦੋਂ ਸ਼ੁਰੂ ਕੀਤੀ ਗਈ ਤੇ ਖੂਹ ਜਿਹੜਾ ਸੀਗਾ ਉਹ ਪੁਰਾਤਨ ਖੂਹ ਜਿਹੜਾ ਹੈ ਉਹ ਨਿਕਲਿਆ। ਲੇਕਿਨ ਜਦੋਂ ਹਰ ਜਗ੍ਹਾ ਤੇ ਗੁਰੂ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਗੁਰੂ ਸਾਹਿਬਾਨ ਵੱਲੋਂ ਬਹੁਤ ਸਾਰੀਆਂ ਜਿਹੜੀਆਂ ਨੇ ਜਗ੍ਹਾ ਜਗ੍ਹਾ ਤੇ ਪਹੁੰਚ ਕੇ ਆਪਣੇ ਜਿਹੜੇ ਨੇ ਉਹ ਕਈ ਕਰਮ ਜਿਹੜੇ ਨੇ ਉਹ ਵੀ ਕੀਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਹੁਣ ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਉਹ ਕੰਮ ਜਿਹੜਾ ਹੈ ਉਹ ਜ਼ਰੂਰ ਸ਼ੁਰੂ ਕਰ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਉਸ ਤੋਂ ਬਾਅਦ ਜਿਹੜੇ ਘਰ ਬਣੇ ਸਨ, ਉਹ ਜਿਹੜੇ ਨਵੇਂ ਘਰ ਬਣੇ ਸਨ, ਉਹਨਾਂ ਨੂੰ ਹੁਣ ਜਿਹੜਾ ਹੈ ਉਹ ਢਾਇਆ ਜਾ ਰਿਹਾ ਹੈ ਤਾਂ ਜੋ ਕਿ ਨਵੀਂ ਉਸਾਰੀ ਜਿਹੜੀ ਹੈ ਉਹ ਜਿਹੜੀ ਆ ਇੱਥੇ ਕੀਤੀ ਜਾ ਸਕੇ। ਔਰ ਭੱਲਾ ਪਰਿਵਾਰ ਵੱਲੋਂ ਬਹੁਤ ਵੱਡੀ ਜਿਹੜੀ ਸੀਗੀ ਉਹ ਦੇਣ ਸੀਗੀ ਅਤੇ ਉਹਨਾਂ ਵੱਲੋਂ ਇੱਕ ਹਵੇਲੀ ਜਿਹੜੀ ਸੀਗੀ ਉਹਨਾਂ ਦੀ, ਉਹ ਜਿਹੜੀ ਸੀਗੀ ਉਹ ਵੀ ਡੋਨੇਟ ਜਿਹੜੀ ਆ ਉਹ ਕਰ ਦਿੱਤੀ ਗਈ ਆ। ਲੇਕਿਨ ਹੁਣ ਇਸ ਜਗ੍ਹਾ ਦੇ ਉੱਤੇ 2 ਫਰਵਰੀ ਤੋਂ ਬਾਅਦ ਜਿਹੜਾ ਹੈ ਇਤਿਹਾਸਿਕ ਸਥਾਨ ਜਿਹੜਾ ਹੈ ਉਹ ਬਣਨਾ ਸ਼ੁਰੂ ਹੋਵੇਗਾ ਅਤੇ ਉਸ ਤੋਂ ਬਾਅਦ ਜਿਹੜਾ ਹੈ ਕਈ ਲੋਕ ਜਿਹੜੇ ਨੇ ਇੱਥੇ ਆਉਣਗੇ ਅਤੇ ਗੁਰੂ ਸਾਹਿਬ ਦਾ ਪਿਆਰ ਅਤੇ ਉਹਦੀ ਗੋਦ ਦੇ ਵਿੱਚ ਬੈਠ ਕੇ ਆਨੰਦ ਪ੍ਰਾਪਤ ਕਰਦੇ ਹੋਏ ਵੀ ਨਜ਼ਰ ਆਉਣਗੇ। ਹਾਲਾਂਕਿ ਕਈ ਘਰ ਵਾਲੇ ਵੀ ਇੱਥੇ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਮਾਤਾ ਜੀ ਮੌਜੂਦ ਨੇ, ਮਾਤਾ ਜੀ ਨਾਲ ਵੀ ਗੱਲ ਕਰਾਂਗੇ ਕਿ ਇੱਥੇ ਜਦੋਂ ਪਹੁੰਚੇ ਸਨ ਉਹ ਤੇ ਉਹਨਾਂ ਕੋਲ ਕਿਸ ਤਰ੍ਹਾਂ ਦੇ ਹਾਲਾਤ ਸੀਗੇ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਪੁੱਤ, ਰਾਜੀ ਰਹੋ।
ਮਾਤਾ ਜੀ, ਪਤਾ ਲੱਗਾ ਜੀ ਕਿ ਕਹਿੰਦੇ ਕਿ ਗੁਰੂ ਸਾਹਿਬ ਦਾ ਸਥਾਨ ਸੀਗਾ ਇੱਥੇ ਔਰ ਗੁਰੂ ਸਾਹਿਬ ਆਏ ਸੀਗੇ ਔਰ ਖੂਹ ਵੀ ਲੱਭਾ ਜੀ ਇੱਥੋਂ।
ਆਹੋ ਪੁੱਤ, ਇਹਨਾਂ ਨੂੰ ਪਤਾ, ਮੇਰੀ ਹੁਣ ਸੁਰਤੀ ਹੈ ਨਹੀਂ। ਮੇਰੀ ਸੁਰਤੀ, ਮੈਨੂੰ ਤਾਂ ਹੁਣ ਪਤਾ ਨਹੀਂ ਲੱਗਦਾ, ਚੀਜ਼ ਭੋਂ ਤੇ ਰੱਖ ਲੈਣੀ ਤੇ ਫੜਨ ਦਾ ਨਹੀਂ ਪਤਾ ਲੱਗਦਾ।
ਹਾਂ, ਤੇ ਜਦੋਂ ਤੁਸੀਂ ਇੱਥੇ ਆਏ ਸੀਗੇ ਪਹਿਲਾਂ, ਤੁਹਾਡੀ ਤੇ ਕਾਫੀ ਉਮਰ ਹੋਏਗੀ ਜੀ, ਉਦੋਂ ਇੱਥੇ ਕੀ ਹਾਲਾਤ ਸੀਗੇ?
ਉਦੋਂ ਐਡੀ ਕੁ ਘਾਰੀ ਪੈਂਦੀ ਹੁੰਦੀ ਸੀ।
ਅੱਛਾ।
ਤੇ ਆਖਣਾ ਵੀ ਇੱਥੇ ਖੂਹ ਸੀ ਤੇ ਉਹ ਪੂਰਿਆ ਆ। ਹਾਂ। ਘਾਰੀ ਪੈਂਦੀ ਸੀ।
ਹਾਂ।
ਤੇ ਮੁੜ ਕੇ ਇਸ ਤਰ੍ਹਾਂ ਕਰਕੇ ਉਹ ਬਾਬੇ ਜੀ ਹੋਰਾਂ ਨੂੰ ਪਤਾ ਲੱਗਾ ਤੇ ਬਣ ਗਿਆ ਸਭ ਕੁਝ।
ਖੁਸ਼ੀ ਹੁੰਦੀ ਪਈ ਹੈ ਜੀ, ਕਿਉਂਕਿ ਇੱਕ ਰੱਬ ਦਾ ਘਰ ਬਣਨ ਲੱਗਾ ਜੀ, ਉਹ ਪਿਓ ਦਾ ਘਰ ਬਣਨ ਲੱਗਾ ਜਿਹਨੇ ਸਾਨੂੰ ਇੱਥੇ ਦੁਨੀਆ ਤੇ ਲੈ ਕੇ ਆਇਆ ਜੀ।
ਆ ਲੈ ਕੇ ਆਇਆ ਪੁੱਤ, ਆ ਬਣਿਆ, ਬਣਨ ਲੱਗਾ। ਹੁਣ ਸਾਡਾ ਬਣ ਜੂ ਤੇ ਫੇਰ ਆ।
ਹਾਂ, ਕੋਈ ਨਹੀਂ, ਗੁਰੂ ਸਾਹਿਬ ਦਾ ਬਣੂਗਾ ਤੇ ਤੁਹਾਡਾ ਵੀ ਆਪੇ ਗੁਰੂ ਸਾਹਿਬ ਬਣਾਉਣਗੇ ਜੀ।
ਆਹ ਵੇਖੋ, ਢਾਏ ਆ ਨਾ।
ਹਾਂਜੀ।
ਸਾਡੇ ਬਣੇ ਢਾਏ ਨੇ।
ਹਾਂ।
ਅਜੇ ਥੋੜ੍ਹਾ ਚਿਰ ਹੀ ਹੋਇਆ ਸੀ ਬਣਾਇਆ ਨੂੰ।
ਠੀਕ ਹੈ।
ਬੜਾ ਚਿਰ ਅਸੀਂ ਕੱਚਿਆਂ 'ਚ ਰਹੇ ਸਾਂ।
ਹਾਂ।
ਬੰਦਿਆਂ ਦੀ ਜੈ ਹੋਵੇ ਤੇ ਸਭ ਕੁਝ ਬਣ ਜਾਂਦਾ ਹੈ, ਤੇ ਜਿੱਥੇ ਬੰਦੇ ਹੋਣ ਫਿਰ ਕੋਈ।
ਬਿਲਕੁਲ, ਬਿਲਕੁਲ। ਤੇ ਕੁਝ ਕਈ ਪਰਿਵਾਰ ਸੀਗੇ, ਭੱਲੇ ਪਰਿਵਾਰ ਵਾਲੇ ਕੁਝ ਲੋਕ ਇੱਥੇ ਆਏ ਸੀਗੇ, ਉਹ ਕਹਿੰਦੇ ਅਸੀਂ ਦਾਨ ਕਰ ਦਿੱਤਾ। ਭੱਲਾ ਪਰਿਵਾਰ ਕੋਈ ਇੱਥੇ ਆਏ ਸੀਗੇ, ਉਹਨਾਂ ਦੀਆਂ ਵੀ ਜਗ੍ਹਾ ਜੁਗਾ ਸੀਗੀਆਂ ਇੱਥੇ ਕੁਝ?
ਪੁੱਤ, ਮੈਨੂੰ ਕੋਈ ਪਤਾ ਨਹੀਂ।
ਕਿਸ ਤਰ੍ਹਾਂ ਲੱਗਦਾ?
ਕੋਈ ਨਹੀਂ ਖੇਡਦਾ। ਕੋਈ ਨਹੀਂ, ਘਰ ਹੀ ਘਰ ਸੀ ਇੱਥੇ। ਉਹ ਵੀ ਬਾਹਰ ਚਲੇ ਗਏ ਮੁੜ ਕੇ।
ਅੱਛਾ।
ਇਹ ਬਾਬਿਆਂ ਨੇ ਥਾਂ ਲੈ ਲਿਆ, ਉਹਨਾਂ ਨੂੰ ਪਾ ਤੇ ਕੋਠੇ। ਹੁਣ ਉਹਨਾਂ ਨੇ ਪੈਸੇ ਲੈ ਲਏ ਆ, ਜਿਹੜੇ ਕਮਰੇ ਆਏ ਪਾਸੇ, ਉਹਨਾਂ ਵੀ ਬਣਾ ਲਏ ਨੇ।
ਹਾਂ,
ਤੇ ਵਿੱਚੋਂ ਮਹੀਆਂ ਖਰੀਦ ਲਈਆਂ ਤੇ ਲੈਂਟਰ ਉੱਤੇ ਪੈਣ ਵਾਲਾ।
ਭੈਣ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਭੈਣ ਜੀ, ਕੀ ਕਹਿਣਾ ਚਾਹੋਗੇ? ਪਤਾ ਲੱਗਾ ਸੀਗਾ ਕਿ ਇੱਥੇ ਇਤਿਹਾਸਿਕ ਖੂਹ ਸੀਗਾ ਜੀ?
ਹਾਂਜੀ ਵਾਹਿਗੁਰੂ ਜੀ, ਬੜਾ ਚਿਰ ਦਾ ਟਾਈਮ ਦਾ ਹੀ ਕਹਿਣ ਦੇ ਵੀ ਖੂਹ ਨਿਕਲਣਾ ਮਹਾਰਾਜ ਦਾ। ਜਦੋਂ ਗੁਰੂ ਅਮਰਦਾਸ ਜੀ ਦਾ ਮੇਲਾ ਹੁੰਦਾ ਨਾ ਤੇ ਉਦੋਂ ਧਰਤੀ ਬਹਿ ਜਾਂਦੀ।
ਜੀ, ਅੱਛਾ।
ਅਚਾਨਕ ਬਹਿ ਜਾਂਦੀ। ਇਹਦੇ ਕਹਿਣ ਤੋਂ ਮਾਫ ਕਿ ਸਾਡੇ ਘਰ ਵੀ ਪਾਟਣੇ ਚਾਲੂ ਹੋ ਗਏ।
ਓਕੇ।
ਆਹ ਵੇਖੋ ਸਾਰੇ ਪਾਟੇ।
ਹਾਂਜੀ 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 ਹਾਂਜੀ।
ਤੇ
ਫਿਰ ਤੁਸੀਂ ਜਦੋਂ ਇੱਥੇ ਦੇਖਿਆ, ਜਗ੍ਹਾ ਦੇਖੀ, ਫਿਰ ਕਿਸੇ ਨਾਲ ਗੱਲਬਾਤ ਕੀਤੀ ਕਿ ਤੁਹਾਡੇ ਖੁਦ ਬਾਬਾ ਜੀ ਪਹੁੰਚੇ ਸੀ ਇੱਥੇ?
ਨਹੀਂ ਵਾਹਿਗੁਰੂ ਜੀ, ਇਹ ਬੜੇ ਚਿਰ ਦੀ ਮਤਲਬ ਗੱਲ ਚੱਲਣ ਦੀ ਸੀ ਨਾ, ਬੜੀਆਂ ਪਾਰਟੀਆਂ ਆਈਆਂ ਸੀ ਤੇ ਹੁਣ ਇਹਨਾਂ ਨੇ ਆਣ ਕੇ ਸੇਵਾ ਲਾਈ।
ਠੀਕ ਹੈ। ਤੇ ਤੁਹਾਨੂੰ ਜਿਹੜਾ ਤੁਹਾਡੇ ਘਰ ਦਾ ਮੁਆਵਜ਼ਾ ਦਿੱਤਾ ਗਿਆ ਕਿ ਹਾਂ ਵੀ ਦਿੱਤਾ ਗਿਆ?
ਹਾਂਜੀ, ਦਿੱਤਾ ਗਿਆ।
ਕਈ ਕਈ ਲੋਕ ਮੈਂ ਵੇਖ ਰਿਹਾ ਸੀ ਕਿ ਇੱਥੇ ਭੱਲੇ ਪਰਿਵਾਰ ਵੀ ਆਏ, ਉਹ ਕਹਿੰਦੇ ਸੀ ਦਾਨ ਹੀ ਕਰਤੀ ਜਗ੍ਹਾ। ਕਿਸ ਲੱਗਦਾ ਕਿ ਦਾਨ ਹੋਈ ਹੈ ਇੱਥੇ ਜਗ੍ਹਾ ਜੀ?
ਹਾਂਜੀ, ਉਹਨਾਂ ਕੀਤੀ ਇਹਦੇ ਵਾਹਿਗੁਰੂ ਜੀ। ਫਿਰ ਇਹੋ ਵੀ ਹੋ ਸਕਦਾ ਨਾ, ਕੋਈ ਕਰਨ ਜੋਗਾ ਹੁੰਦਾ, ਕੋਈ ਕਰਨ ਜੋਗਾ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ। ਜਿਹੜਾ ਮਿਡਲ ਕਲਾਸ ਹੈ ਉਹ ਕੋਲ ਨਹੀਂ ਦਿੱਤਾ ਕਿਉਂਕਿ ਗੁਰੂ ਸਾਹਿਬ ਨੇ ਤਾਂ ਪਹਿਲਾਂ ਕਿਹਾ ਸੀਗਾ ਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਕਿਹਾ ਸੀਗਾ ਜੀ।
ਕਈ ਜਾਂਦਾ ਹੋ ਠੀਕ ਹੈ, ਠੀਕ ਹੈ, ਹਾਂਜੀ ਵਾਹਿਗੁਰੂ ਜੀ, ਹਾਂਜੀ।
ਲੇਕਿਨ ਜਦੋਂ ਖੁਸ਼ੀ ਹੁੰਦੀ ਹੈ ਜਦੋਂ ਹੁਣ ਜਦੋਂ ਇੱਥੇ ਗੁਰੂ ਸਾਹਿਬ ਦਾ ਜਨਮ ਸਥਾਨ ਬਣੇਗਾ ਜੀ।
ਹਾਂਜੀ ਹਾਂਜੀ, ਵਾਧੀ ਬਹੁਤ ਬੜੀ ਖੁਸ਼ੀ ਹੋ ਗਈ ਜੀ।
ਕਦੀ ਸੁਪਨੇ 'ਚ ਨਹੀਂ ਆਇਆ ਕਿ ਅੱਜ ਵਾਕਈ ਇਸ ਜਗ੍ਹਾ ਦੇ ਉੱਤੇ ਜੀ, ਕਿਉਂਕਿ ਬਹੁਤ ਵੱਡੀ ਜਗ੍ਹਾ ਹੈ ਔਰ ਗੁਰੂ ਦੇ ਗੋਦ 'ਚ ਬੈਠੇ।
ਵੱਡੀ ਤੇ ਗੱਲ ਇਹ ਨਾ, ਤੇ ਮੈਂ ਘਰ ਦੇ ਘਰੇਲੂ ਕੰਮਾਂ 'ਚ ਮੇਰੇ ਕੋਲ ਗੁਰਦੁਆਰੇ ਨਹੀਂ ਜਾਇਆ ਜਾਂਦਾ, ਤੇ ਮੈਂ ਜਦੋਂ ਛਾੜੇ ਸਾਹਿਬ ਲਾਗੇ ਜਾਂਗੀ ਨਾ, ਤੇ ਮੈਂ ਕਹਿਣਾ ਵੀ ਕਰਮਾਂ ਵਾਲੇ ਘਰ ਆ, ਤੇ ਕਿਤੇ ਮਹਾਰਾਜ ਸਾਡਾ ਵੀ ਘਰ ਕਿਤੇ ਗੁਰਦੁਆਰੇ ਦੇ ਲਾਗੇ ਹੋਏ ਤੇ ਮੈਂ ਮੱਥਾ ਟੇਕ ਲੱਗਣਾ। ਪਰ ਗੁਰੂ ਆਪ ਚੱਲ ਕੇ ਆ ਗਏ।
ਬਿਲਕੁਲ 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 ਬਿਲਕੁਲ, ਗੁਰੂ ਚੱਲ ਕੇ ਖੁਦ ਆਪ ਹੀ ਆ ਗਿਆ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਪਰਿਵਾਰ ਦੀਆਂ ਇਹ ਗੱਲਾਂ ਬਾਤਾਂ ਨਾਲ ਸੁਣ ਕੇ ਸਾਫ਼ ਪਤਾ ਲੱਗ ਰਿਹਾ ਕਿ ਇਹ ਗੁਰੂ ਸਾਹਿਬ ਖੁਦ ਕੌਤਕ ਵਰਤਾਉਂਦੇ ਹੋਏ ਇੱਥੇ ਨਜ਼ਰ ਆਏ ਨੇ। ਲੇਕਿਨ ਪਰਿਵਾਰ ਦਾ ਇਹ ਵੀ ਕਹਿਣਾ ਕਿ ਉਹਨਾਂ ਨੂੰ ਉਸ ਸਮੇਂ ਨਹੀਂ ਸੀ ਇਸ ਦੀ ਪੂਰੀ ਜਾਣਕਾਰੀ, ਲੇਕਿਨ ਜਿੱਦਾਂ ਹੀ ਗੁਰੂ ਸਾਹਿਬ ਦਾ ਮੇਲੇ ਆਉਂਦੇ ਸਨ ਜਾਂ ਕੋਈ ਇਤਿਹਾਸਿਕ ਸਮਾਂ ਆਉਂਦਾ ਸੀ, ਉਸ ਵੇਲੇ ਜਿਹੜਾ ਸੀਗਾ ਇੱਥੇ ਇਹ ਜਿਹੜਾ ਸੀਗਾ ਖੂਹ ਆਪਣੇ ਆਪ ਬਹਿਣਾ ਸ਼ੁਰੂ ਹੋ ਜਾਂਦਾ ਸੀਗਾ। ਅਸੀਂ ਬਾਬਾ ਅਮਰੀਕ ਸਿੰਘ ਹੁਣਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕੀ ਕਹਿਣਾ, ਔਰ ਭੱਲਾ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ।
ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜੀ, ਜੋ ਜਿੱਥੇ ਅੱਜ ਆਪਾਂ ਖੜ੍ਹੇ ਹਾਂ, ਇਹ ਵਿਰਾਸਤੀ ਘਰ ਗੁਰੂ ਅਮਰਦਾਸ ਪਾਤਸ਼ਾਹ ਜੀ ਔਰ ਬਾਬਾ ਤੇਜਭਾਨ ਭੱਲੇ ਦੇ ਪਰਿਵਾਰ, ਸਾਰਾ ਖਾਨਦਾਨ ਇੱਥੇ ਸੀ। ਜਿਹੜੇ ਉਹਨਾਂ ਦੇ ਦਾਦਾ ਸੀ, ਉਹਨਾਂ ਦੇ ਵੱਲੋਂ ਇਹ ਘਰ, ਪੁਰਾਤਨ ਘਰ ਉਹਨਾਂ ਦਾ ਤਾਂ ਉਹਨਾਂ ਦੀ ਹੀ ਪ੍ਰਾਪਰਟੀ ਸੀ ਇਹ। ਲੇਕਿਨ ਜਦੋਂ ਗੁਰੂ ਸਾਹਿਬ ਜੀ ਸੱਚੇ ਪਾਤਸ਼ਾਹ ਇੱਥੇ ਬੀਬੀ ਅਮਰੋ ਜੀ ਦੇ ਗੁਰਬਾਣੀ ਪੜ੍ਹਨ ਦੇ ਮੁਤਾਬਕ ਔਰ ਉਹਨਾਂ ਦੀ ਜਦੋਂ ਸ਼ਬਦ ਸੁਣਨ ਤੋਂ ਬਾਅਦ ਉਹਨਾਂ ਨੇ ਦੂਜੇ ਗੁਰੂ ਪਾਤਸ਼ਾਹ ਜੀ ਮਿਲਣ ਦੀ ਚਾਹਤ ਕੀਤੀ ਔਰ ਬੀਬੀ ਅਮਰੋ ਜੀ ਆਪਣੇ ਪਿਤਾ ਜੀ ਨੂੰ ਇੱਥੋਂ ਮਿਲਾਉਣ ਵਾਸਤੇ ਗਏ ਔਰ 12 ਸਾਲ ਸੇਵਾ ਕਰਨ ਤੋਂ ਬਾਅਦ, ਗੁਰਿਆਈ ਮਿਲਣ ਤੋਂ ਬਾਅਦ ਇੱਕ ਵਾਰ ਇੱਥੇ ਇਸ ਘਰ ਵਿੱਚ ਆਏ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ। ਆਪ ਜੀ ਬਾਹਰ, ਇਸ ਪਿੰਡ ਤੋਂ ਬਾਹਰ ਗੁਰਦੁਆਰਾ ਸੰਤ ਸਾਹਿਬ ਵੀ ਆਪ ਜੀ ਸ਼ੋਭਤ ਹੈ ਤੇ ਆਪ ਜੀ ਦਰਸ਼ਨ ਵੀ ਕਰਦੇ ਹੋ। ਲੇਕਿਨ ਉਸ ਤੋਂ ਬਾਅਦ ਜਦੋਂ ਗੁਰਿਆਈ ਤੋਂ ਬਾਅਦ ਜਦੋਂ ਭੱਲਾ ਪਰਿਵਾਰ ਇੱਥੋਂ ਜਾਣਾ ਸ਼ੁਰੂ ਕੀਤਾ, ਉਹਨਾਂ ਦੇ ਕੁਝ ਪਰਿਵਾਰ ਜਿਵੇਂ ਗੋਇੰਦਵਾਲ ਸਾਹਿਬ ਚਲੇ ਗਏ, ਉਹ ਇੱਕ ਇੱਕ ਕਰਕੇ ਜਦੋਂ ਪਰਿਵਾਰ ਵੱਧਦਾ ਗਿਆ, ਉਹ ਕੁਛ ਛੇਹਰਟਾ ਸਾਹਿਬ, ਕੁਛ ਆਪਣਾ ਹੋਰ ਕਲੋਨੀਆਂ ਦੇ ਵਿੱਚ, ਕੋਈ ਬੰਬਈ, ਕੁਛ ਗੁਜਰਾਤ ਵਿੱਚ ਲੋਕ ਚਲੇ ਗਏ। ਅਖੀਰਲਾ ਪਰਿਵਾਰ ਅੰਦਾਜ਼ਾ 1984 ਵਿੱਚ ਇੱਥੋਂ ਸ਼ਾਇਦ ਗਿਆ, ਆਹ ਜਿਹੜਾ ਨਾਲ ਵਾਲਾ ਘਰ ਸੀ। ਉਹ ਜਦੋਂ ਇਹ ਸਾਰੇ ਘਰ ਇੱਥੋਂ ਚਲੇ ਗਏ, ਇਹ ਘਰ ਆ ਗਏ ਪਿੰਡ ਦੇ ਬੰਦਿਆਂ ਕੋਲ। ਉਹਨਾਂ ਨੇ ਪੁਰਾਣੇ ਘਰ ਢਾਹ ਕੇ ਉਹਦੇ ਉੱਤੇ ਨਵੇਂ ਘਰ ਬਣਾ ਲਏ ਔਰ ਜਦੋਂ ਨਵੇਂ ਘਰ ਲੋਕਾਂ ਨੇ ਬਣਵਾਏ, ਉਹ ਸਾਰੇ ਇੱਥੇ ਗਵਾਹ ਨੇ। ਉਹ ਸਾਰੇ ਲੋਕ ਇੱਥੇ ਸੁੱਖ ਦੀ ਨੀਂਦ ਨਹੀਂ ਸੌਂ ਸਕੇ, ਕਿਉਂਕਿ ਉਹ ਇਤਿਹਾਸਕ ਸਥਾਨ ਸੀ ਔਰ ਇੱਥੇ ਲੋਕ ਡਰਿੰਕ ਵੀ ਕਰਦੇ ਰਹੇ, ਨਸ਼ਾ ਵੀ ਵਰਤਦੇ ਰਹੇ। ਉਹਦੇ ਮੁਤਾਬਕ ਉਹਨਾਂ ਨੂੰ ਪ੍ਰੋਬਲਮਾਂ, ਮੁਸ਼ਕਲਾਂ ਵੀ ਆਈਆਂ। ਔਰ ਉਸ ਤੋਂ ਬਾਅਦ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਇੱਥੋਂ ਦੇ ਮੌਜੂਦਾ ਮੈਂਬਰ ਸਾਹਿਬਾਨ ਵੱਲੋਂ ਉਹਨਾਂ ਨੇ ਸਾਨੂੰ ਦੱਸ ਪਾਈ ਵੀ ਤੁਸੀਂ ਇੱਥੇ ਇਹ ਸਥਾਨ ਹੈ, ਦੇਖੋ। ਫਿਰ ਅਸੀਂ ਰਿਸਰਚ ਕੀਤੀ। ਉਸ ਤੋਂ ਇਲਾਵਾ ਜਦੋਂ ਅਸੀਂ ਗੁਰੂ ਰਾਮਦਾਸ ਜੀ ਜਨਮ ਸਥਾਨ ਪਾਕਿਸਤਾਨ ਲਾਹੌਰ ਵਿਖੇ ਜਦੋਂ ਅਸੀਂ ਚੂਨਾ ਮੰਡੀ ਸੇਵਾ ਕਰਵਾ ਰਹੇ ਸੀ, ਸਾਨੂੰ ਇੱਥੇ ਜਿਹੜਾ ਇਤਿਹਾਸਕ ਉੱਥੇ ਕੰਮ ਕਰਨ ਵਾਲਾ ਸੀ ਪੁਰਾਤੱਤਵ ਵਿਭਾਗ ਵਿੱਚੋਂ, ਉਹਨਾਂ ਨੇ ਸਾਨੂੰ ਸਾਰੇ ਨਕਸ਼ੇ, ਗੁਰੂ ਰਾਮਦਾਸ ਜੀ ਜਿਹੜੀ ਇੱਥੇ ਖੂਹੀ ਨਿਕਲੀ ਆ, ਉਹਦਾ ਨਕਸ਼ਾ ਵੀ ਸਾਨੂੰ ਉਹਨੇ ਕੱਢ ਕੇ ਦਿੱਤਾ। ਉਹ ਥੱਲੇ ਖੂਹੀ ਦੱਸ ਪਈ, ਜਦੋਂ ਅਸੀਂ ਉਹ ਪਟਾਈ ਕੀਤੀ, ਥੱਲੇ ਖੂਹੀ ਨਿਕਲੀ ਵੀ। ਉਸ ਤੋਂ ਬਾਅਦ ਸਾਨੂੰ ਇਸ ਘਰ ਬਾਰੇ ਸਾਰਾ ਨਕਸ਼ਾ ਆ ਸਾਰੇ ਇੱਥੋਂ ਦਾ ਉੱਤਰ ਦੱਖਣ ਚੜ੍ਹਦੇ ਵੱਲ ਦਾ ਸਾਨੂੰ ਸਾਰਾ ਉਹ ਦਿਖਾਇਆ। ਉਹ ਸ਼ਾਇਦ ਫਾਰਸੀ ਵਿੱਚ ਸੀਗਾ ਲਿਖਿਆ ਹੋਇਆ। ਔਰ ਉਸ ਤੋਂ ਇਲਾਵਾ ਸਾਨੂੰ ਇਹ ਵੀ ਦੱਸਿਆ ਕਿ ਗੁਰੂ ਰਾਮਦਾਸ ਜੀ ਨਾਨਕੇ ਦਾ ਘਰ ਗੁਰੂ ਅਮਰਦਾਸ ਦੇ ਘਰ ਤੋਂ ਕਿੰਨੀ ਦੂਰ ਸੀ। ਉਹ ਵੀ ਅਸੀਂ ਆਪਣਾ ਸਾਰਾ ਡਰਾਇੰਗ ਕਰ ਲਿਆ ਔਰ ਸਾਰਾ ਉਹਨੂੰ ਖੋਜ ਕਰ ਲਈ ਸੀ। ਹੁਣ ਅਸੀਂ ਇਸ ਸਥਾਨ ਦੀ ਸੇਵਾ ਜਿਹੜੀ ਹੈ, ਤਕਰੀਬਨ ਘਰ ਖਾਲੀ ਹੋ ਗਏ ਆ। ਇਸ ਘਰ ਖਾਲੀ ਹੋਣ ਤੋਂ ਬਾਅਦ ਹੁਣ ਅਸੀਂ 2 ਮਾਰਚ ਨੂੰ ਸਾਰੇ ਪੰਥ ਨੂੰ ਔਰ ਸਾਰੇ ਕਾਰ ਸੇਵਾ ਮਹਾਂਪੁਰਖਾਂ ਨੂੰ ਨਾਲ ਲੈ ਕੇ 2 ਮਾਰਚ ਨੂੰ ਇਹਦੀ ਕਾਰ ਸੇਵਾ ਆਰੰਭ ਕਰਨ ਜਾ ਰਹੇ ਹਾਂ ਜੀ।
ਇੱਥੇ ਇੱਕ ਪੁਰਾਤਨ ਖੂਹ ਵੀ ਕਹਿੰਦੇ ਜੀ ਨਿਕਲਿਆ ਇਸ ਸਥਾਨ ਦੇ ਉੱਤੋਂ, ਉਹਦੇ ਬਾਰੇ ਕੀ ਦੱਸਣਾ ਚਾਹੋਗੇ ਵੀ ਕੀ ਸੀ ਉਹਦੇ ਉੱਤੇ, ਪਹਿਲੇ ਖੂਹ ਦੇ ਉੱਪਰ ਕੀ ਸੀਗਾ ਤੇ ਹੁਣ ਖੂਹ ਨੂੰ, ਇਤਿਹਾਸ ਕੀ ਖੂਹ ਦਾ?
ਖੂਹ ਦਾ ਇਤਿਹਾਸ
ਪਿੰਡ ਵਾਲਿਆਂ ਪੁੱਛ ਲਈਏ।
ਪਿੰਡ ਵਾਲੇ।
ਸਾਰਾ ਕੁਝ ਮੇਰੇ ਕੋਲ ਨਾ ਕਹੋ।
ਜੀ।
ਨਹੀਂ, ਤੁਸੀਂ ਥੋੜ੍ਹਾ ਦੱਸ ਦਿਓ ਨਾ।
ਨਹੀਂ, ਉਹ ਪਿੰਡ ਵਾਲਿਆਂ ਪੁੱਛੋ, ਪਿੰਡ ਵਾਲਿਆਂ ਪੁੱਛੋ।
ਮੈਂਬਰ ਸਾਹਿਬ ਦੱਸ ਦਿੰਦੇ।
ਮੈਂਬਰ ਸਾਹਿਬ।
ਸਾਹਿਬ ਦੱਸ ਦਿੰਦੇ।
ਸਾਡੀ ਪੁਰਾਣੀ ਹਵੇਲੀ ਹੈ ਪਿੱਛੇ।
ਜੀ।
ਅਸੀਂ ਬਾਬਾ ਜੀ ਨੂੰ ਮੱਥਾ ਟੇਕਤਾ ਆਪਣੇ ਗੁਰਦੁਆਰੇ ਵਾਸਤੇ ਜੋ ਕਰਨਾ ਇਹਨਾਂ ਨੇ
ਜੋ ਇਹਨਾਂ ਨੇ ਕਰਨਾ ਜੀ।
ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਬੀਏ ਭੱਲਾ।
ਕੀ ਕਹਿਣਾ ਚਾਹੋਗੇ, ਅੱਜ ਜਿਹੜੇ ਇੱਥੇ ਪਹੁੰਚੇ ਹੋ ਤੁਸੀਂ ਔਰ ਬਹੁਤ ਵੱਡਾ ਇਨੀਸ਼ੀਏਟਿਵ ਤੁਸੀਂ ਲਿੱਤਾ ਹੈ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਤਾਂ ਜੀ?
ਇਹਦੇ ਵਿੱਚ ਵੇਖੋ ਜੀ, ਬਾਬਾ ਜੀ ਹੁਣ ਬਜ਼ੁਰਗਾਂ ਦੀ ਜਾਇਦਾਦ ਅਸਾਂ
ਸਾਡੇ ਬਜ਼ੁਰਗਾਂ ਦੀ, ਬਜ਼ੁਰਗਾਂ ਦੀ ਜਿੰਨੀ ਵੀ ਸਾਡੀ
ਗੁਰੂ ਸਾਹਿਬ ਦੇ ਨਾਮ ਲੈ ਕੇ ਭਰਾ ਨੇ ਆਪਣੇ।
ਹਾਂਜੀ।
ਗੁਰੂਆਂ ਦੇ ਨਾਮ ਦੇ ਆਪਣੇ।
ਗੁਰੂ ਅਮਰਦਾਸ ਦੇ।
ਗੁਰੂ ਅਮਰਦਾਸ ਦੀ।
ਨਹੀਂ, ਨਹੀਂ, ਗੁਰੂ ਅਮਰਦਾਸ ਦੇ ਅਸੀਂ ਅੰਸ਼ ਚੋਂ ਆ ਜੀ। ਸਾਡੇ ਬਜ਼ੁਰਗ ਇੱਥੇ ਜੰਮੇ ਪਲੇ ਆ, ਇਸੇ ਪਿੰਡ ਦੇ ਹੀ ਆਪਾਂ। ਤੇ ਸਾਡੇ ਜਿੰਨੇ ਵੀ ਬਜ਼ੁਰਗਾਂ ਦੀ ਇੱਥੇ ਜੋ ਵੀ ਜਾਇਦਾਦ ਹੈ, ਜੋ ਵੀ ਸਾਡੇ ਹਵੇਲੀ ਹੈ, ਮਕਾਨ ਹੈ, ਅਸੀਂ ਆਪਾਂ ਗੁਰ ਘਰ ਨੂੰ ਜਿਹੜਾ ਉਹ ਦਾਨ ਖਾਤੇ ਦਿੰਦੇ ਪਏ ਆ। ਤੇ ਬਾਬਾ ਜੀ ਸਾਡੇ ਜਿਹੜੇ ਵੀ ਆ, ਇਹ ਕਰਤਾ ਧਰਤਾ ਵਾ, ਜਿੱਥੇ ਕਹਿਣਗੇ, ਜਿੱਥੇ ਹੈਗੇ, ਅਸੀਂ ਇਹਨਾਂ ਦੇ ਨਾਲ ਹੀ ਖਲੋਤੇ ਆ, ਪੂਰੇ ਪਿੰਡ ਦੇ ਨਾਲ ਹੀ ਆ।
ਕਿਸ ਤਰ੍ਹਾਂ ਦਿਮਾਗ 'ਚ ਆਇਆ ਜੀ ਇਹ?
ਚਲੋ, 550 ਸਾਲ ਕਰੀਬ ਹੋ ਚੱਲੇ ਆ ਜੀ, ਪਰ
ਅਸੀਂ ਆਪੋ ਆਪਣੀ ਥਾਂ ਤੇ ਸਾਰੇ ਬੱਚੇ ਠੀਕ ਹੈ ਜੀ, ਸਾਡੇ ਬਜ਼ੁਰਗ ਚਲੇ ਗਏ, ਅਸੀਂ ਆਪੋ ਆਪਣੀ ਥਾਂ ਤੇ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ, ਗੁਰੂ ਘਰ ਦੇ ਆਪਣਾ ਆਸ਼ੀਰਵਾਦ ਨਾਲ ਸਾਰੇ ਅਸੀਂ ਠੀਕ ਹੈਗੇ ਆ। ਆਪੋ ਆਪਣੀ ਥਾਂ ਤੇ ਸਾਰੇ ਸਭ ਹੈਸੀਅਤ ਆ। ਤੇ ਇੱਧਰ ਕਿਸੇ ਨੇ ਆਉਣਾ ਨਹੀਂ, ਤੇ ਜੇ ਗੁਰੂ ਘਰ ਵਾਸਤੇ ਕੋਈ ਸੇਵਾ ਦਾ ਸਾਨੂੰ ਮੌਕਾ ਮਿਲਿਆ ਤੇ ਅਸੀਂ ਪਿੱਛੇ ਨਹੀਂ ਹਟਣ ਵਾਲੇ। ਸਾਡੀ ਪੂਰੀ ਦੀ ਪੂਰੀ ਫੈਮਿਲੀ।
ਤੁਹਾਡੇ ਪਰਿਵਾਰਾਂ 'ਚ ਪਿਛਲੇ ਸਮਿਆਂ 'ਚ ਗੱਲ ਚੱਲਦੀ ਰਹੀ ਵੀ ਆਪਾਂ ਗੁਰੂ ਸਾਹਿਬ
ਹਾਂਜੀ, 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 ਬਿਲਕੁਲ। ਅਸੀਂ ਇੱਥੇ ਸਾਡੇ ਬਜ਼ੁਰਗਾਂ ਨੇ ਹਵੇਲੀ ਬਣਾਈ ਆ, ਮਕੀ ਆਪਣਾ ਹਾਲ।
ਹਾਲ।
ਉਹ ਅਸੀਂ ਬਣਾਇਆ ਹੀ ਇਸੇ ਕਰਕੇ ਸੀ ਕਿ ਪਿੰਡ ਦੇ ਵਿੱਚ ਕਿਸੇ ਬੰਦੇ, ਕਿਸੇ ਜੀ ਕੋਲੋਂ, ਘਰ ਕੋਲੋਂ, ਮਾੜੇ ਤੋਂ ਮਾੜੇ ਕੋਲੋਂ, ਕਿਸੇ ਕੋਲ ਪੈਸੇ ਨਹੀਂ ਹੁੰਦੇ ਤੇ ਕੋਈ ਵਿਆਹ ਕਰਨਾ ਹੋਵੇ ਕਿਸੇ ਨੇ, ਕੋਈ ਮਰਗ ਹੋਈ ਗਈ ਹੋਵੇ, ਤੇ ਉਹ ਫ੍ਰੀ ਖਾਤੇ ਦੇ ਵਿੱਚ ਉਹ ਬਣਾਇਆ ਸੀ। ਇਸ ਕਰਕੇ ਅਸੀਂ ਉੱਥੇ ਆਏ ਤੇ ਅਸੀਂ 5-4 ਸਾਲ ਇੱਥੇ ਲੰਗਰ ਵੀ ਲਾਉਂਦੇ ਰਹੇ ਹਰ ਸਾਲ, ਬਜ਼ੁਰਗਾਂ ਦੇ ਹੁੰਦਿਆਂ ਹੀ। ਪਰ ਬਜ਼ੁਰਗ ਚਲ ਗਏ, ਫਿਰ ਸਾਡਾ ਵੀ ਆਉਣਾ ਜਾਣਾ ਘਟ ਗਿਆ। ਪਰ ਗੁਰਦੁਆਰੇ ਅਸੀਂ ਫੇਰ ਵੀ ਆਉਂਦੇ ਹਾਂ।
ਕਿੰਨੇ ਭੱਲਾ ਪਰਿਵਾਰ ਇੱਥੇ ਸੀਗੇ?
ਸਾਡਾ ਜੀ ਘੱਟ ਤੋਂ ਘੱਟ 100 ਮੈਂਬਰ ਤੇ ਫੈਮਿਲੀ ਦਾ ਹੈਗਾ ਸੀ ਆਪਣਾ ਹੀ।
ਬਾਕੀ ਰਿਸ਼ਤੇਦਾਰ ਵੱਖਰੇ ਸੀ।
ਵੱਖਰੇ ਸੀ। ਸਾਡੇ ਆਪਣੇ ਗੁਰੂ
ਉਹ ਵੀ ਭੱਲਾ ਫੈਮਿਲੀ।
ਜ਼ਿਆਦਾਤਰ ਬਹੁਤਾਤ ਭੱਲੇ।
ਹਾਂਜੀ, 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 ਹਾਂਜੀ।
ਤੇ ਕਦੀ ਚੈੱਕ ਕੀਤਾ ਜੀ ਕਿੰਨੀ ਬੰਸ਼ਾਵਲੀ, ਕਦੀ ਦੇਖੀ ਕਿੰਨੀ ਪੀੜ੍ਹੀ ਹੈ ਜਿਹੜੀ
17ਵੀਂ, 18ਵੀਂ।
ਇਹ 17ਵੀਂ 18ਵੀਂ ਪੀੜ੍ਹੀ ਹੈ ਜੀ।
17ਵੀਂ 18ਵੀਂ ਪੀੜ੍ਹੀ ਤੇ ਸਾਡੀ ਹੈ ਜੀ ਆਪਣੀ ਫੈਮਿਲੀ ਦੇ, ਜਿਸ ਤਰ੍ਹਾਂ ਰਮੇਸ਼ ਆਹ ਵਾਲਾ ਸੁਭਾਸ਼ ਹੋਣੀ ਆ, ਸਤੀਸ਼ ਹੋਣਾ, ਉਹਨਾਂ ਦੇ ਵੱਖਰੇ ਜੀ।
ਕੋਈ ਹੈ ਬੰਸਾਵਲੀ ਕੋਈ ਬੰਸਾਵਲੀ ਹੈਗੀ ਪਰਿਵਾਰ ਦੀ?
ਹੈਂ ਜੀ? ਹਾਂਜੀ, ਹਾਂਜੀ। ਅੱਛਾ। ਮੇਰਾ ਹੁਣ ਫੋਨ ਕੱਲ੍ਹ ਹੀ ਗਵਾਚਾ, ਨਹੀਂ ਤਾਂ ਹੁਣੇ ਦਿਖਾ ਦੇਣਾ ਸੀ, ਮੈਂ ਉਹ 'ਚ ਹੀ ਰੱਖੀ ਹੋਈ ਆ।
ਨਹੀਂ, ਉਹ ਬਾਬਾ ਜੀ ਨੂੰ ਦੇ ਦਿਓ ਤੁਸੀਂ ਵੈਸੇ।
ਨਹੀਂ, ਉਹ ਫੋਨ ਗਵਾਚ ਗਿਆ ਜੀ, ਹੁਣ ਤਾਂ ਅਸੀਂ ਤੇ ਜਦੋਂ ਕਢਾ ਲੈਣੇ ਜੋ ਹੈਗੀ ਆ, ਅਸੀਂ ਕਢਾ ਲਈ।
ਦੇ ਦਾਂਗੇ।
ਅੱਗੇ ਵੀ ਦਿੱਤੀ ਸੀ ਬਾਬਾ ਜੀ ਕੋਲ, ਕਹਿੰਦੇ ਫੋਨ ਚੋਂ ਮਿਸ ਹੋ ਗਈ ਆ।
ਦੇ ਦਾਂਗੇ, ਕੋਈ ਨਹੀਂ ਉਹਦੀ।
ਤੇ ਮੇਰਾ ਵੀ ਰਾਤੀਂ ਵੀ ਫੋਨ ਗਵਾਚਾ, ਨਹੀਂ ਤਾਂ ਹੁਣੇ ਹੀ ਦੇ ਦੇਣੀ।
ਇਤਿਹਾਸ ਬਣਨਾ ਜੀ, ਮੁੜ ਕੇ ਬਾਬਾ ਜੀ ਸਾਰੇ ਸੰਗਤਾਂ ਨੂੰ ਵੀ ਦੱਸਿਆ ਕਰਨਗੇ, ਸਾਰੇ ਤੁਹਾਡੇ ਪਰਿਵਾਰਾਂ ਦਾ ਵੀ ਜ਼ਿਕਰ ਹੋਣਾ ਚਾਹੀਦਾ।
ਨਹੀਂ ਜੀ, ਨਹੀਂ, 2 ਸਾਲ ਹੋ ਗਏ, ਸੁਣੋ ਗੱਲ, 2 ਸਾਲ ਹੋ ਗਏ, ਬਾਬਾ ਜੀ ਨੇ ਸਭ ਤੋਂ ਪਹਿਲਾਂ ਸਾਡੇ ਵੱਲ ਆਏ ਸੀ ਵੀ ਆਪਣੇ ਘਰ ਇੱਥੇ ਛੇਹਰਟੇ ਨਾਰਾਇਣਗੜ੍ਹ, ਤੇ ਅਸੀਂ ਨਾਲ ਆਣ ਕੇ ਇਹਨਾਂ ਦਾ ਬੜਾ ਪੂਰਾ ਜਿੱਥੇ ਕਿਹਾ ਉੱਥੇ ਅਸੀਂ ਖਲੋਤੇ ਆ ਤੇ ਸਹਿਯੋਗ ਦਿੱਤਾ ਵਾ।
ਤੁਹਾਡੇ ਤੋਂ ਜਿਹੜੇ ਪੁਰਾਣੇ ਜਿੰਨੇ ਕੁ ਵੀ ਬਜ਼ੁਰਗ ਸਮਝ ਲਓ, ਤੁਹਾਡੇ ਦਾਦਾ ਜੀ ਹੋਣਗੇ, ਉੱਥੋਂ ਤੱਕ ਤੇ ਤੁਹਾਨੂੰ ਯਾਦ ਹੋਊਗਾ।
ਹਾਂਜੀ, ਹਾਂਜੀ।
ਉਹ ਮਤਲਬ ਕੀ ਦੱਸਦੇ ਸੀ ਵੀ ਇੱਥੇ ਕੀ ਕੁਝ ਹੁੰਦਾ ਸੀ, ਕਿਸ ਤਰ੍ਹਾਂ ਦਾ ਸੀਗਾ?
ਦੇਖੋ, ਜਿਹੜੇ ਤਾਂ ਸਾਡੇ ਬਜ਼ੁਰਗ ਆ, ਸਾਡੇ ਫਾਦਰ, ਇਹਨਾਂ ਦੇ ਫਾਦਰ, ਉਹ ਤੇ ਜੰਮੇ ਪਲੇ ਹੀ ਇੱਥੋਂ ਦੇ ਆ ਜੀ।
ਨਹੀਂ, ਤੁਹਾਡੇ ਦਾਦਾ ਜੀ ਤੱਕ ਮਤਲਬ।
ਦਾਦਾ ਜੀ ਤੇ ਇੱਥੇ ਹੀ ਆ ਜੀ।
ਉਹਨਾਂ ਦੇ ਫੋਟੋ ਇੱਥੇ ਘਰ ਦੀ।
ਪਲੇ ਆ।
ਨਹੀਂ, ਮੈਂ ਉਹੀ ਕਹਿ ਰਿਹਾ ਵੀ ਉਹਨਾਂ ਨੇ ਕੀ ਦੱਸਦੇ ਸੀ, ਕਿਸ ਤਰ੍ਹਾਂ ਦੀ ਥਾਂ ਹੁੰਦੀ ਸੀ, ਕਿਹੋ ਜਿਹਾ ਸੀ ਸਾਰਾ ਇਹ ਆਲਾ ਦੁਆਲਾ?
ਇਹ ਤਾਂ ਹੁਣ ਦੇਖੋ ਸਾਨੂੰ ਇੰਨਾ ਤਾਂ ਨਹੀਂ ਯਾਦ, ਅਸੀਂ ਤਾਂ ਜੰਮੇ ਪਲੇ ਆ ਭੱਲਿਆਂ ਵਾਲੀ ਗਲੀ 'ਚ ਜਾ ਕੇ।
ਦਾਦੇ ਦੇਖੋ ਜੀ ਦਾ ਯਾਦ ਹੁੰਦਾ, ਉਸ ਤੋਂ ਪਿੱਛੇ ਵਾਲਾ ਤਾਂ ਬਿਲਕੁਲ ਨਹੀਂ ਪਤਾ ਹੁੰਦਾ।
ਹੁਣ ਬਹੁਤੇ ਪਰਿਵਾਰ ਕਿੱਥੇ ਜਾ ਕੇ ਵਸੇ ਜੀ ਇੱਥੋਂ ਉੱਠ ਕੇ?
ਇੱਥੋਂ ਉੱਠ ਕੇ ਅਸੀਂ ਤਾਂ ਨਾਰਾਇਣਗੜ੍ਹ ਆ ਜੀ, ਕੁਝ ਵਪਾਰ ਸਾਡੇ ਵਿੱਚੋਂ ਬੰਬੇ ਚਲ ਗਏ ਆ।
ਨਾਰਾਇਣਗੜ੍ਹ ਜੀ। ਫੈਮਲੀਆਂ ਹੈਗੇ ਜੇ ਤੇ ਤਿੰਨ ਫੈਮਲੀਆਂ ਬਾਹਰ ਚਲ ਗਈਆਂ।
ਚਲ ਗਈਆਂ। ਹਾਂਜੀ, ਹਾਂਜੀ, ਹਾਂਜੀ।
ਜੀ ਬੰਬੇ।
ਬੰਬੇ ਚਲ ਗਏ ਆ ਜੀ ਕੁਝ।
ਕੋਈ ਬੰਬੇ ਚਲ ਗਏ, ਕੋਈ ਦਿੱਲੀ ਚਲ ਗਏ।
ਬਾਕੀ ਅਸੀਂ ਇੱਥੇ ਹੀ ਆ, ਜਿਹੜੇ ਅਸੀਂ ਤੁਹਾਡੇ ਕੋਲ ਤੋਂ ਅਸੀਂ ਇੱਥੇ ਰਹਿੰਦੇ ਆ।
ਤਿੰਨ ਫੈਮਲੀਆਂ ਇੱਥੇ ਹੀ ਆ।
ਸੋ ਭੱਲਾ ਪਰਿਵਾਰ ਦਾ ਸਾਫ਼ ਕਹਿਣਾ ਹੈ ਕਿ ਅਸੀਂ ਆਪਣੀ ਜਿਹੜੀ ਸਾਰੀ ਜਗ੍ਹਾ ਸੀਗੀ ਉਹ ਆਪਾਂ ਡੋਨੇਟ ਕਰ ਦਿੱਤੀ ਹੈ ਔਰ ਇਸ ਜਗ੍ਹਾ ਦੇ ਉੱਤੇ ਹੁਣ ਕੁਝ ਸਮੇਂ ਬਾਅਦ ਜਿਹੜਾ ਹੈ ਸੁੰਦਰ ਗੁਰੂ ਦਾ ਸਥਾਨ ਜਿਹੜਾ ਹੈ ਉਹ ਬਣਦਾ ਹੋਇਆ ਨਜ਼ਰ ਆਵੇਗਾ ਤੇ ਇਤਿਹਾਸਿਕ ਖੂਹ ਜਿਹੜਾ ਸੀਗਾ ਉਹ ਨਿਕਲਿਆ, ਉਹਦੇ ਵੀ ਲੋਕ ਜਿਹੜੇ ਨੇ ਉਹ ਸ਼ਰਧਾਲੂ ਜਿਹੜੇ ਨੇ ਉਹ ਦਰਸ਼ਨ ਕਰਦੇ ਹੋਏ ਨਜ਼ਰ ਆਉਣਗੇ। ਤੇ ਨਾਲ ਹੀ ਹੁਣ ਇਹ ਜਿਹੜਾ ਹੈ 2 ਮਾਰਚ ਤੋਂ ਜਿਹੜੀ ਹੈ ਆਰੰਭਤਾ ਜਿਹੜੀ ਹੈ ਉਹ ਸ਼ੁਰੂ ਹੋ ਜਾਵੇਗੀ। ਹੁਣ ਵੇਖਣਾ ਹੋਵੇਗਾ ਕਿ ਇਸ ਜਗ੍ਹਾ ਦੇ ਉੱਤੇ ਕਿੰਨੇ ਕੁ ਸ਼ਰਧਾਲੂ ਜਿਹੜੇ ਨੇ ਉਹ ਪਹੁੰਚਦੇ ਨੇ ਔਰ ਗੁਰੂ ਸਾਹਿਬ ਦੇ ਜਿਹੜੇ ਸਥਾਨ ਨੇ ਉਹਨਾਂ ਨੂੰ ਕਿਸ ਤਰ੍ਹਾਂ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਜੋ ਹੈ ਸੰਭਾਲਦੀ ਹੋਈ ਨਜ਼ਰ ਆਉਂਦੀ ਹੈ, ਤਾਂ ਸਮਾਂ ਦੱਸੇਗਾ। ਲੇਕਿਨ ਗੁਰੂ ਦਾ ਸਥਾਨ ਜਿਹੜਾ ਹੈ ਜ਼ਰੂਰ ਮਿਲਿਆ ਹੈ। ਜੋ ਇਸ ਜਗ੍ਹਾ ਤੇ ਆ ਕੇ ਵਾਈਬਸ ਮਿਲ ਰਹੀਆਂ ਨੇ, ਉਹ ਵੀ ਬਹੁਤ ਅਜੀਬ ਵਾਈਬਸ ਜਿਹੜੀਆਂ ਨੇ ਉਹ ਮਿਲ ਰਹੀਆਂ ਨੇ। ਲੇਕਿਨ ਕਿਤੇ ਨਾ ਕਿਤੇ ਗੁਰੂ ਦੇ ਸਥਾਨ ਮਿਲਣ ਤੋਂ ਬਾਅਦ ਲੋਕਾਂ ਦੇ ਵਿੱਚ, ਸਿੱਖ ਸੰਗਤਾਂ ਦੇ ਵਿੱਚ ਕਾਫੀ ਜਿਹੜਾ ਹੈ ਉਹ ਖੁਸ਼ੀ ਜਿਹੜੀ ਹੈ ਉਹ ਪਾਈ ਜਾ ਰਹੀ ਹੈ। ਕੈਮਰਾ ਪਰਸਨ ਜੈਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.